ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਆਪਣੀ ਪੰਜਾਬੀ YouTube family ਦਾ ਆਪਣੇ ਚੈਨਲ ਦੇ ਵਿੱਚ Chardikala Forever।
ਸਤਿ ਸ੍ਰੀ ਅਕਾਲ। Forever.
ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਆਪਣੇ ਜੀਵਨ 'ਚ ਖੁਸ਼ ਰੱਖੇ।
ਜੀ।
ਤੇ ਆਪਣੇ ਇਸ ਚੈਨਲ ਦੇ ਵਿੱਚ ਸਾਰਿਆਂ ਦਾ, ਤੁਹਾਡੇ ਸਾਰੇ ਵੀਰਾਂ ਦਾ, ਭੈਣਾਂ ਦਾ ਇਸ ਚੈਨਲ ਦੇ ਵਿੱਚ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਬਹੁਤ ਹੀ ਕਮਾਲ ਦੀ ਆ। ਟਾਈਟਲ ਆਪਾਂ ਸ਼ੇਅਰ ਕਰ ਦਿੰਦੇ ਆ ਤੇ ਟਾਈਟਲ ਪੰਜਾਬ ਮਤਲਬ ਗੁਰਮੁਖੀ ਚ ਲਿਖਿਆ ਆ, ਹਰ ਵਾਰੀ ਅਸੀਂ ਟਰਾਂਸਲੇਟ ਹੀ ਕਰੀਦਾ ਤੇ ਟਰਾਂਸਲੇਟ ਕਰਕੇ ਲਿਖਿਆ ਜੀ ਪੰਜਾਬ ਦੇ ਸੂਰਮੇ ਪੁੱਤ ਦੀ ਕਹਾਣੀ, ਸੂਰਮੇ ਪੁੱਤਾਂ ਦੀ ਕਹਾਣੀ, ਪੁੱਤਾਂ ਦੀ ਕਹਾਣੀ ਲਿਖਿਆ।
ਹਾਂ। ਹੂੰ। ਹਾਂ।
ਤੇ ਅੱਗੇ ਲਿਖਿਆ ਹੋਇਆ Punjab Siyan Dulla Bhatti history, Dulla Bhatti, Dulla Bhatti ਦੀ ਹਿਸਟਰੀ ਅੱਜ ਆਪਾਂ ਵੇਖਣ ਲੱਗੇ ਹਾਂ ਤੇ ਬਣੇ ਰਹੋ ਸਾਡੇ ਨਾਲ।
Dulla Bhatti.
ਅੱਜ ਮਤਲਬ ਕਿ ਸਿੱਖਣ ਨੂੰ ਬਹੁਤ ਕੁਝ ਮਿਲੇਗਾ।
ਹਾਂ, ਬਿਲਕੁਲ।
ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਗੱਲ ਕਰਦੇ ਹਾਂ। ਬਣੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ। Let's go.
ਹੋ ਗਿਆ। ਦੁੱਲੇ ਭੱਟੀ ਦੇ ਹੱਥ 'ਚ ਬੱਕੇ ਮਲਕੇਰੇ ਦੇ ਖੂਨ ਨਾਲ ਲਿਬੜੀ ਹੋਈ ਤਲਵਾਰ ਤੇ ਉਹਦੀਆਂ ਅੱਖਾਂ 'ਚ ਵੀ ਉਸ ਦਿਨ ਖੂਨ ਦੇਖਿਆ ਲੋਕਾਂ ਨੇ। ਬੱਕੇ ਮਲਕੇਰੇ ਦਾ ਸਿਰ ਚੱਕਦਾ ਤੇ ਸਿਪਾਹੀਆਂ ਨੂੰ ਦੇ ਦਿੰਦਾ, ਕਹਿੰਦਾ ਅਕਬਰ ਕੋਲ ਲੈ ਜਾਓ ਤੇ ਉਹਨੂੰ ਕਹੋ ਕਿ ਪਿੰਡੀ ਭੱਟੀਆਂ ਦੀ ਇੱਕ ਮਾਂ ਨੇ ਹੋਰ ਸੂਰਮਾ ਜੰਮਤਾ ਹੈ। ਫਿਰ ਧੋਖੇ ਨਾਲ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਦੁੱਲੇ ਭੱਟੀ ਨੂੰ, ਪੰਜਾਬ ਦੇ ਉਹ ਅਣਖੀ ਪੁੱਤ ਨੂੰ। ਵਿਕ ਸਕਦਾ ਸੀ ਉਹ ਇੱਥੇ। ਅੱਜ ਆਪਾਂ ਗੱਲ ਕਰਾਂਗੇ ਦੁੱਲੇ ਭੱਟੀ ਦੇ ਇਤਿਹਾਸ ਬਾਰੇ। ਦੁੱਲੇ ਭੱਟੀ ਦਾ ਜਦ ਵੀ ਆਪਾਂ ਨਾਮ ਲੈਂਦੇ ਆ, ਉਹਨੂੰ ਸਿਰਫ ਲੋਹੜੀ ਤੱਕ ਸੀਮਿਤ ਰੱਖ ਦਿੱਤਾ ਜਾਂਦਾ, ਪਰ ਅਸਲ 'ਚ ਕੌਣ ਸੀ ਦੁੱਲਾ ਭੱਟੀ? ਪੰਜਾਬ ਦਾ ਉਹ ਸੂਰਮਾ ਪੁੱਤ ਜਿਹਨੇ ਅਕਬਰ ਬਾਦਸ਼ਾਹ ਨੂੰ ਵੀ ਭਾਜੜਾਂ ਪਾਤੀਆਂ ਸੀ, ਜਿਹਦੇ ਦਾਦੇ ਨੂੰ ਵੀ ਮੁਗਲਾਂ ਨੇ ਸ਼ਹੀਦ ਕੀਤਾ, ਜਿਹਦੇ ਪਿਓ ਨੂੰ ਅਕਬਰ ਬਾਦਸ਼ਾਹ ਨੇ ਫਾਹੇ ਲਾ ਕੇ ਲਾਹੌਰ ਦੇ ਕਿਲੇ ਤੇ ਉਹਦੀ ਲਾਸ਼ ਤਿੰਨ ਦਿਨ ਟੰਗੀ ਰੱਖੀ ਸੀ। ਦੁੱਲਾ ਭੱਟੀ ਅਣਖੀ ਖੂਨ ਦਾ ਉਹ ਕਤਰਾ ਸੀ ਜਿਹੜਾ ਆਪਦੀ ਮਿੱਟੀ ਲਈ ਲੜਦਾ ਰਿਹਾ ਤੇ ਆਪਦੀ ਮਿੱਟੀ 'ਚ ਹੀ ਸਮਾ ਗਿਆ। ਦੁੱਲੇ ਭੱਟੀ ਦਾ ਇਤਿਹਾਸ ਜਾਣਨ ਤੋਂ ਪਹਿਲਾਂ ਉਹਦੇ ਪਿਓ ਦਾਦੇ ਦਾ ਇਤਿਹਾਸ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਥੋੜਾ ਦੱਸਾਂਗੇ ਪਰ ਜਾਣਨਾ ਬਹੁਤ ਜ਼ਰੂਰੀ ਆ ਤਾਂ ਕਿ ਆਪਾਂ ਨੂੰ ਸਮਝ ਲੱਗੇ ਕਿ ਕਿਵੇਂ ਬਣਿਆ ਦੁੱਲਾ ਭੱਟੀ। ਦੁੱਲੇ ਭੱਟੀ ਦਾ ਦਾਦਾ ਸੀ ਜਿਹੜਾ, ਉਹਦਾ ਨਾਮ ਸੀ ਸੰਦਲ ਭੱਟੀ।
Sandal.
Pakistan 'ਚ ਉਹਦੇ ਨਾਮ ਤੇ ਹੁਣ ਵੀ ਸੰਦਲਬਾਰ ਦਾ ਇਲਾਕਾ ਹੁਣ ਵੀ ਹੈਗਾ ਏ। ਉਦੋਂ ਇਹ ਗੱਲ ਹੈਗੀ ਆ ਸੋਲ੍ਹਵੀਂ ਸਦੀ ਦੀ। ਮੁਗਲ ਤਖਤ ਉਦੋਂ ਭਾਰਤ ਦੇ ਲੋਕਾਂ ਤੋਂ ਮਾਮਲਾ ਵਸੂਲਦਾ ਸੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਟੈਕਸ, ਕਿ ਤੁਸੀਂ ਜੇ ਪੈਸੇ ਕਮਾਉਣੇ ਹੋ ਉਹਦੇ ਚੋਂ ਇੰਨਾ ਸਾਨੂੰ ਦਿਓ। ਪੰਜਾਬ 'ਚ ਹੁਣ ਜ਼ਿਆਦਾਤਰ ਲੋਕ ਖੇਤੀ ਕਰਦੇ ਸੀ, ਤਾਂ ਇਹ ਚੀਜ਼ ਦੇ ਖਿਲਾਫ ਸੀ ਦੁੱਲੇ ਭੱਟੀ ਦਾ ਦਾਦਾ ਸੰਦਲ ਭੱਟੀ।
ਹਾਂ। ਸਾਨੂੰ
ਉਹ ਕਹਿੰਦਾ ਸੀ ਕਿ ਇਹ ਮਿੱਟੀ ਸਾਡੀ, ਫਸਲ ਸਾਡੀ, ਮਿਹਨਤ ਕਰਦੇ ਹਾਂ ਅਸੀਂ, ਤੁਹਾਨੂੰ ਪੈਸੇ ਕਾਹਦੇ ਦਈਏ ਅਸੀਂ। ਇਹ ਚੀਜ਼ ਖਿਲਾਫ ਉਹਨੇ ਆਵਾਜ਼ ਚੱਕੀ।
ਹਾਂ, ਇਹ ਗੱਲ ਇਹ ਸਹੀ ਵੀ ਸੀਗਾ।
ਹੁਣ ਬਾਗੀ ਸੁਰ ਮੁਗਲ ਤਖਤ ਨੇ ਕਦੋਂ ਬਰਦਾਸ਼ਤ ਕੀਤੇ ਨੇ? ਤਾਂ ਮੁਗਲ ਬਾਦਸ਼ਾਹ ਨੇ ਫਿਰ ਬੱਕੇ ਮਲਕੇਰੇ ਨੂੰ ਫੌਜ ਦੇ ਕੇ ਭੇਜਿਆ ਕਿ ਇਹ ਬਾਗੀ ਦਾ ਸਿਰ ਕੁਚਲੋ। ਪਰ ਇੱਥੇ ਸੰਦਲ ਭੱਟੀ ਦੇ ਨਾਲ ਆਸੇ-ਪਾਸੇ ਪਿੰਡਾਂ ਦੇ ਬਹੁਤ ਲੋਕ ਸਾਥ ਦੇ ਰਹੇ ਸੀ। ਉੱਥੇ ਮੁਗਲਾਂ ਦੀ ਤੇ ਭੱਟੀਆਂ ਦੀ ਝੜਪ ਹੁੰਦੀ ਹੈ। ਮੁਗਲਾਂ ਨੂੰ ਹਰਾ ਦਿੰਦੇ ਨੇ ਦੁੱਲੇ ਭੱਟੀ ਦੇ ਦਾਦੇ ਹੋਣੀ।
ਦਾਦੇ ਹੋਣੀ।
ਝੜਪ ਚਾਹੇ ਛੋਟੀ ਹੋਈ ਸੀ, ਪਰ ਇਹ ਬਹੁਤ ਵੱਡੀ ਗੱਲ ਬਣ ਗਈ ਮੁਗਲ ਬਾਦਸ਼ਾਹ ਵਾਸਤੇ। ਹੇਠੀ ਹੋ ਗਈ ਉਹਨਾਂ ਦੀ। ਗ੍ਰਿਫਤਾਰ ਕਰ ਲਿਆ ਉਹਨਾਂ ਨੇ ਕਿਸੇ ਤਰੀਕੇ ਨਾਲ ਸੰਦਲ ਭੱਟੀ ਨੂੰ ਤੇ ਉਹਨੂੰ ਕਤਲ ਕਰ ਦਿੱਤਾ ਗਿਆ। ਕਤਲ ਕਰਕੇ ਉਹਦੀ ਲਾਸ਼ ਭੇਜ ਦਿੱਤੀ ਗਈ ਉਹਦੇ ਪਿੰਡ ਪਿੰਡੀ ਭੱਟੀਆਂ। ਫਿਰ ਆਇਆ ਸੰਦਲ ਭੱਟੀ ਦਾ ਮੁੰਡਾ ਫਰੀਦ ਭੱਟੀ। ਫਰੀਦ ਭੱਟੀ ਵੀ ਲੜਦਾ ਰਿਹਾ ਮੁਗਲਾਂ ਦੇ ਖਿਲਾਫ। ਫਰੀਦ ਭੱਟੀ ਨੂੰ ਇਹਨਾਂ ਨੇ ਧੋਖੇ ਨਾਲ ਮੁਗਲ ਦਰਬਾਰ 'ਚ ਬੁਲਾ ਕੇ ਉੱਥੇ ਕਤਲ ਕਰ ਦਿੱਤਾ ਗਿਆ ਤੇ ਲੋਕਾਂ 'ਚ ਖੌਫ ਪਾਉਣ ਦੇ ਮਾਰਿਆਂ ਨੇ ਕਿ ਹੋਰ ਕੋਈ ਸਾਡੇ ਖਿਲਾਫ ਆਵਾਜ਼ ਨਾ ਚੁੱਕੇ।
ਉਹ
ਫਰੀਦ ਭੱਟੀ ਦਾ ਸਿਰ ਕਲਮ ਕਰਕੇ ਉਹਦੀ ਲਾਸ਼ 'ਚ ਤੂੜੀ ਭਰ ਕੇ ਲਾਹੌਰ ਕਿਲ੍ਹਾ ਏ, ਉਹਦੀਆਂ ਬੁਰਜੀਆਂ ਤੇ ਟੰਗ ਦਿੱਤੀ। ਤਿੰਨ ਦਿਨ ਫਰੀਦ ਭੱਟੀ ਦੀ ਲਾਸ਼ ਉੱਥੇ ਟੰਗੀ ਰਹੀ। ਫਰੀਦ ਭੱਟੀ ਦੀ ਘਰਵਾਲੀ ਲੱਦੀ, ਯਾਨੀ ਕਿ ਦੁੱਲੇ ਦੀ ਮਾਂ, ਉਹ ਪ੍ਰੈਗਨੈਂਟ ਸੀ ਉਸ ਟਾਈਮ ਤੇ। ਦੁੱਲੇ ਭੱਟੀ ਦਾ ਜਨਮ ਅਜੇ ਨਹੀਂ ਹੋਇਆ ਸੀ। ਤਾਂ ਲੱਦੀ ਉਸ ਟਾਈਮ ਤੇ ਜਾਂਦੀ ਆ ਲਾਹੌਰ ਆਪਦੇ ਪਤੀ ਦੀ ਲਾਸ਼ ਲੈਣ। ਦਰ ਦਰ ਤੇ ਉਹ ਠੋਕਰਾਂ ਖਾਂਦੀ ਆ। ਤਾਂ ਉਹਨੂੰ ਇਹ ਕਹਿ ਕੇ ਮਨਾ ਕਰ ਦਿੱਤਾ ਜਾਂਦਾ ਕਿ ਇੱਕ ਬਾਗੀ ਦੀ ਲਾਸ਼ ਤੈਨੂੰ ਨਹੀਂ ਦੇਵਾਂਗੇ, ਕਿ ਇਹਨੂੰ ਅਸੀਂ ਬਾਗੀਆਂ ਦੇ ਕਬਰਿਸਤਾਨ 'ਚ ਹੀ ਦਫਨ ਕਰਾਂਗੇ। ਦੁੱਲੇ ਭੱਟੀ ਦੇ ਪਿਓ ਦੀ ਲਾਸ਼ ਤੱਕ ਨਹੀਂ ਦਿੱਤੀ ਗਈ ਸੀ। ਦੁੱਲੇ ਭੱਟੀ ਦੇ ਪਿਓ ਦੀ ਮੌਤ ਤੋਂ ਬਾਅਦ ਇੱਕ ਡਰ ਦਾ ਮਾਹੌਲ ਪੈਦਾ ਹੋ ਜਾਂਦਾ।
ਇੰਨਾ ਜ਼ੁਲਮ।
ਇਹ ਡਰ ਦੇ ਮਾਹੌਲ 'ਚ ਕੁਝ ਟਾਈਮ ਬਾਅਦ ਫਰੀਦ ਭੱਟੀ ਦੀ ਘਰਵਾਲੀ ਲੱਦੀ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਉਹ ਬੱਚੇ ਦਾ ਨਾਮ ਰੱਖਿਆ ਜਾਂਦਾ ਅਬਦੁੱਲਾ।
ਅਬਦੁੱਲਾ।
ਅਬਦੁੱਲਾ ਜੋ ਬਾਅਦ ਚੋਂ ਦੁੱਲਾ ਭੱਟੀ ਬਣਿਆ। ਅਬਦੁੱਲੇ ਦੇ ਜਨਮ ਤੇ ਉਹਦੀ ਮਾਂ ਲੱਦੀ ਐਲਾਨ ਕਰਦੀ ਆ ਕਿ ਅਸੀਂ ਮਾਮਲਾ ਦੇਵਾਂਗੇ, ਕਿ ਮੈਂ ਆਪਦੇ ਸਹੁਰੇ ਦਾ ਖੂਨ ਡੁੱਲਦਾ ਦੇਖ ਲਿਆ, ਆਪਦੇ ਪਤੀ ਨੂੰ ਖੋ ਚੁੱਕੀ ਆ, ਹੋਰ ਪਤਾ ਹੀ ਨਹੀਂ ਕਿੰਨੇ ਸ਼ਰੀਕੇ ਕਬੀਲੇ, ਕਿੰਨੇ ਹੀ ਪੰਜਾਬ ਦੇ ਲੋਕ ਇਹ ਮੁਗਲਾਂ ਨੇ ਮਾਰ ਮੁਕਾਏ ਨੇ, ਕਿ ਮੈਂ ਹੁਣ ਹੋਰ ਖੂਨ ਨਹੀਂ ਦੇਖਣਾ, ਸਾਡੀ ਪੀੜ੍ਹੀ 'ਚ ਹੁਣ ਕੋਈ ਬਗਾਵਤ ਨਹੀਂ ਕਰੂਗਾ। ਦੁੱਲੇ ਭੱਟੀ ਦੀ ਮਾਂ ਆਪਦੇ ਸ਼ਰੀਕੇ ਕਬੀਲੇ ਵਾਲਿਆਂ ਅੱਗੇ ਫਿਰ ਇੱਕ ਬੇਨਤੀ ਕਰਦੀ ਆ ਕਿ ਦੁੱਲੇ ਭੱਟੀ ਨੂੰ ਉਹਦੇ ਦਾਦੇ ਤੇ ਉਹਦੇ ਪਿਓ ਬਾਰੇ ਕੋਈ ਕੁਝ ਨਹੀਂ ਦੱਸੂਗਾ, ਕਿ ਇਹ ਇੱਕ ਨਾਰਮਲ ਬੱਚਿਆਂ ਵਾਲੀ ਜ਼ਿੰਦਗੀ ਜਿਊਗਾ, ਇਹਦੇ ਤੇ ਕੋਈ ਵੀ ਪ੍ਰੈਸ਼ਰ ਨਹੀਂ ਪਾਉਣਾ, ਇਹਨੂੰ ਕੁਝ ਨਹੀਂ ਦੱਸਣਾ ਹੈਗਾ। ਦੁੱਲਾ ਭੱਟੀ ਬਚਪਨ 'ਚ ਬਹੁਤ ਜ਼ਿਆਦਾ ਸ਼ਰਾਰਤੀ ਸੀ, ਬਾਕੀ ਜਵਾਕਾਂ ਵਾਂਗੂ ਨਹੀਂ ਖੇਡਦਾ ਸੀ ਉਹ। ਉਹ ਕੌਡੀ ਖੇਡਦਾ ਸੀ, ਉਹ ਤੀਰ ਕਮਾਨ ਚਲਾਉਣ ਲੱਗ ਜਾਂਦਾ ਸੀ। ਹੁਣ ਖੂਨ ਤਾਂ ਅੰਦਰ ਸੂਰਮਿਆਂ ਦਾ ਹੀ ਸੀ ਨਾ, ਚਾਹੇ ਉਹਨੂੰ ਨਹੀਂ ਪਤਾ ਸੀ ਕੁਝ।
ਉਹ ਸੂਰਮਿਆਂ ਦਾ ਸੀ।
ਪੜ੍ਹਨੇ ਭੇਜਿਆ ਦੁੱਲਾ ਭੱਟੀ ਨੂੰ, ਕਹਿੰਦੇ ਵੀ ਜਾ ਪੜ੍ਹ ਕੇ ਆ। ਉਦੋਂ ਸਕੂਲ ਤਾਂ ਹੁੰਦੇ ਨਹੀਂ ਸੀਗੇ, ਉੱਥੇ ਜਿਹੜਾ ਪੜ੍ਹਾਉਂਦਾ ਸੀ ਟੀਚਰ, ਉਹਦੇ ਸਿਰ 'ਚ ਪੱਟੀ ਮਾਰ ਕੇ ਭੱਜਿਆ ਆ। ਪੜ੍ਹਾਈ 'ਚ ਵੀ ਨਹੀਂ ਲੱਗਿਆ ਮਨ। ਹੌਲੀ ਹੌਲੀ ਦੁੱਲਾ ਭੱਟੀ ਬਚਪਨ ਤੋਂ ਜਵਾਨੀ ਵੱਲ ਨੂੰ ਵਧਣ ਲੱਗਿਆ। ਸ਼ਰਾਰਤਾਂ ਉਵੇਂ ਹੀ ਕਾਇਮ ਰਹੀਆਂ ਦੁੱਲੇ ਭੱਟੀ ਦੀਆਂ। ਸਿਰ ਤੇ ਕੋਈ ਬਹੁਤੀ ਵੱਡੀ ਜ਼ਿੰਮੇਵਾਰੀ ਹੈ ਨਹੀਂ ਸੀ। ਪੰਜਾਬ ਦਾ ਪੁੱਤ ਹੈ, ਕਿਸਾਨ ਦਾ ਪੁੱਤ ਹੈ, ਕਿਸਾਨੀ ਹੀ ਕਰੂਗਾ, ਜਾਂ ਫਿਰ ਆਪਦੇ ਯਾਰਾਂ ਦੋਸਤਾਂ ਨਾਲ ਘੁੰਮਦਾ ਰਹਿੰਦਾ ਸੀ, ਜਾਂ ਫਿਰ ਖੇਤੀ ਕਰ ਲੈਂਦਾ ਸੀ।
ਹੂੰ ਪਰ ਉਹਨੂੰ ਦੱਸਿਆ ਕਿਸੇ ਨੇ ਨਹੀਂ ਅੱਜ ਤੱਕ।
ਬਾਕੀ ਸਭ ਕੁਝ ਨਾਰਮਲ ਚੱਲ ਰਿਹਾ ਸੀ ਦੁੱਲੇ ਭੱਟੀ ਦੀ ਜ਼ਿੰਦਗੀ 'ਚ। ਪਰ ਇੱਥੇ ਇੱਕ ਚੀਜ਼ ਅਜੀਬ ਹੁੰਦੀ ਸੀ ਉਹਦੇ ਨਾਲ। ਜਦੋਂ ਲਾਹੌਰ ਤੋਂ ਅਕਬਰ ਦੀਆਂ ਫੌਜਾਂ ਜਾਂਦੀਆਂ ਸੀ ਕਾਬਲ ਵੱਲ ਨੂੰ, ਤਾਂ ਉਹਨਾਂ ਨੂੰ ਦੁੱਲੇ ਭੱਟੀ ਦੇ ਪਿੰਡ ਦੀ ਫਿਰਨੀ ਕੋਲ ਦੀ ਲੰਘਣਾ ਪੈਂਦਾ ਸੀ, ਜਾਂ ਕਹਿ ਲਓ ਪਿੰਡ ਦੇ ਵਿੱਚ ਦੀ ਲੰਘਣਾ ਪੈਂਦਾ ਸੀ। ਉਹ ਆਪਦੇ ਯਾਰਾਂ ਦੋਸਤਾਂ ਨੂੰ ਇਹ ਕਹਿੰਦਾ ਸੀ ਕਿ ਜਦੋਂ ਵੀ ਮੈਂ ਵਰਦੀ ਵਾਲਿਆਂ ਨੂੰ ਦੇਖਦਾ ਨਾ, ਮੇਰਾ ਖੂਨ ਪਤਾ ਨਹੀਂ ਕਿਉਂ ਖੌਲਣ ਲੱਗ ਜਾਂਦਾ। ਹੁਣ ਲੋਕਾਂ ਨੂੰ ਤਾਂ ਪਤਾ ਸੀ, ਪਰ ਮਾਂ ਉਹਦੀ ਲੱਦੀ ਦਾ ਵਾਸਤਾ ਪਾਇਆ ਹੋਇਆ ਸੀ ਕਿ ਨਹੀਂ ਦੱਸਣਾ ਇਹਨੂੰ, ਇਸ ਕਰਕੇ ਕੋਈ ਦੱਸਦਾ ਨਹੀਂ ਸੀ।
ਉਹ ਦੱਸ ਦੱਸਿਆ ਨਹੀਂ ਕਿਸੇ ਨੇ।
ਪਰ ਸੱਚ ਹੁੰਦਾ ਜਿਹੜਾ, ਉਹ ਕਦੇ ਬਾਹਲਾ ਟਾਈਮ ਲੁਕਿਆ ਤਾਂ ਰਹਿੰਦਾ ਨਹੀਂ, ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਸਾਹਮਣੇ ਆ ਹੀ ਜਾਣਾ ਹੁੰਦਾ।
ਲੁਕਿਆ।
ਦੁੱਲਾ ਭੱਟੀ ਹੁਣ ਸ਼ਰਾਰਤਾਂ ਕਰੀ ਜਾਂਦਾ ਸੀ, ਤਾਂ ਉਹਦਾ ਸ਼ਰੀਕ ਨੇ ਇੱਕ ਦਿਨ ਉਹਨੂੰ ਮਿਹਣਾ ਮਾਰਿਆ ਕਿਸੇ ਨੇ, ਕਹਿੰਦੇ ਤੂੰ ਕੀ ਫੰਨੇ ਖਾਨ ਬਣਿਆ ਰਹਿਣਾ ਇੱਥੇ, ਤੇਰੇ ਪਿਓ ਦੀ ਲਾਸ਼ ਤਾਂ ਮੁਗਲਾਂ ਨੇ ਲਾਹੌਰ ਦੇ ਕਿਲੇ ਤੇ ਟੰਗੀ ਰੱਖੀ ਸੀ ਤਿੰਨ ਦਿਨ।
ਆਖਿਰਕਾਰ ਸੱਚ ਸਾਹਮਣੇ ਆ ਗਿਆ।
ਤਾਂ ਦੁੱਲੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਇਹ ਸੱਚ ਸੁਣ ਕੇ। ਕੁਛ ਨਹੀਂ ਬੋਲਦਾ ਉਹ, ਸਿੱਧਾ ਜਾਂਦਾ ਆਪਦੇ ਘਰ ਤੇ ਆਪਦੀ ਮਾਂ ਨੂੰ ਪੁੱਛਦਾ ਕਿ ਕਿ ਕੀ ਹੋਇਆ ਸੀ ਮੇਰੇ ਪਿਓ ਨਾਲ, ਕੀ ਹੋਇਆ ਸੀ ਮੇਰੇ ਦਾਦੇ ਨਾਲ। ਹੁਣ ਦੁੱਲੇ ਦੀਆਂ ਉਹ ਰੋਹ ਭਰੀਆਂ ਅੱਖਾਂ ਦੇਖ ਕੇ ਉਹਦੀ ਮਾਂ ਸਮਝ ਗਈ ਕਿ ਹੁਣ ਮੈਨੂੰ ਦੱਸਣਾ ਪੈਣਾ ਫਿਰ ਸੱਚ। ਫਿਰ ਉਹ ਸਾਰਾ ਸੱਚ ਬਿਆਨ ਕਰ ਦਿੰਦੀ ਆ ਕਿ ਤੇਰਾ ਦਾਦਾ ਇਹ ਮਿੱਟੀ ਲਈ ਲੜਦਾ ਸ਼ਹੀਦ ਹੋਇਆ, ਤੇਰਾ ਪਿਓ ਬਹੁਤ ਅਣਖੀ ਸੀ ਕਿ ਮੁਗਲਾਂ ਨੇ ਕਿਵੇਂ ਉਹਨੂੰ ਮਾਰ ਕੇ ਟੰਗੀ ਰੱਖਿਆ, ਉਹਦੀ ਲਾਸ਼ ਵੀ ਨਹੀਂ ਦਿੱਤੀ। ਆ ਦੁੱਲੇ ਭੱਟੀ ਦੀ ਲਾਈਫ ਦਾ ਟਰਨਿੰਗ ਪੁਆਇੰਟ ਸੀ। ਇੱਕ ਸ਼ਰਾਰਤਾਂ ਕਰਨ ਵਾਲਾ ਨੌਜਵਾਨ ਗੱਭਰੂ ਜਿਹਨੂੰ ਕੋਈ ਫਿਕਰ ਫਾਕਾ ਨਹੀਂ ਸੀ, ਉਹ ਇੱਕਦਮ ਸ਼ਾਂਤ ਹੋ ਜਾਂਦਾ ਹੈ। ਉਹ ਜਿਹੜੀਆਂ ਫੌਜਾਂ ਮੈਂ ਦੱਸਿਆ ਸੀ ਵੀ ਲਾਹੌਰ ਤੋਂ ਕਾਬਲ ਵੱਲ ਨੂੰ ਜਾਂਦੀਆਂ ਹੁੰਦੀਆਂ ਸੀ ਮੁਗਲਾਂ ਦੀਆਂ, ਬੱਕਾ ਮਲਕੇਰਾ ਉਹਨਾਂ ਦਾ ਮੁਖੀ ਹੁੰਦਾ ਸੀ, ਉਹ ਵਾਪਸ ਆ ਰਹੀਆਂ ਸੀ ਕਾਬਲ ਤੋਂ।
ਦੁੱਲੇ ਦੇ ਪਿੰਡ ਕੋਲ ਦੀ ਲੰਘਣ ਲੱਗੀਆਂ ਤਾਂ ਦੁੱਲਾ ਰਾਹ ਰੋਕ ਲੈਂਦਾ ਜਾ ਕੇ ਉਹਨਾਂ ਦਾ। ਸਾਹਮਣੇ ਖੜਾ ਬੱਕਾ ਮਲਕੇਰਾ, ਪਿੱਛੇ ਨੇ ਉਹਦੇ ਸਿਪਾਹੀ, ਹਥਿਆਰਾਂ ਵਾਲੀ ਫੌਜ, ਤੇ ਸਾਹਮਣੇ ਉਹਨਾਂ ਦਾ ਰਾਹ ਰੋਕੀ ਖੜਾ ਏ ਨਿਹੱਥਾ ਦੁੱਲਾ ਭੱਟੀ।
ਬੱਕਾ ਮਲਕੇਰਾ,
ਤਾਂ ਬੱਕਾ ਮਲਕੇਰਾ ਫਿਰ ਰੋਹਬ ਮਾਰ ਕੇ ਕਹਿੰਦਾ ਹੈ ਕਿ ਕੌਣ ਹੈ ਉਹ ਤੂੰ, ਤੈਨੂੰ ਆਪਦੀ ਜ਼ਿੰਦਗੀ ਪਿਆਰੀ ਨਹੀਂ, ਜਿਹੜਾ ਸਾਡਾ ਰਾਹ ਰੋਕ ਕੇ ਖੜ ਗਿਆ, ਮੌਤ ਮੰਗਣ ਆਇਆ ਸਾਡੇ ਤੋਂ, ਕੌਣ ਆ ਤੂੰ? ਦੁੱਲਾ ਭੱਟੀ ਫਿਰ ਉੱਥੇ ਕਹਿੰਦਾ ਕਿ ਮੈਂ ਦੁੱਲਾ ਭੱਟੀ, ਸਾਂਦਲ ਭੱਟੀ ਦਾ ਪੋਤਾ, ਫਰੀਦ ਭੱਟੀ ਦਾ ਮੁੰਡਾ, ਨਾਮ ਤਾਂ ਸੁਣਿਆ ਹੋਣਾ ਨਾ ਨਾ ਜਾਣਦਾ ਇਹਨਾਂ ਨੂੰ?
ਸਾਂਦਲ ਭੱਟੀ ਦਾ ਪੋਤਾ, ਫਰੀਦ ਭੱਟੀ ਦਾ ਪੋਤਾ।
ਬੱਕਾ ਮਲਕੇਰਾ ਕਹਿੰਦੇ ਹੱਸਣ ਲੱਗ ਜਾਂਦਾ ਫਿਰ ਉੱਤੇ। ਹੁਣ ਇਹ ਕੌਣ ਆ ਬੱਕਾ ਮਲਕੇਰਾ? ਦੁੱਲੇ ਦੇ ਦਾਦੇ ਨੇ ਜਦੋਂ ਆਵਾਜ਼ ਚੱਕੀ ਸੀ ਤਾਂ ਬਾਦਸ਼ਾਹ ਨੇ ਬੱਕੇ ਮਲਕੇਰੇ ਨੂੰ ਭੇਜਿਆ ਸੀ ਸਾਂਦਲ ਭੱਟੀ ਨਾਲ ਲੜਨ, ਕਿ ਤੂੰ ਜਾਣਦਾ ਕਹਿਣਾ ਕਿ ਤੇਰੇ ਪਿਓ ਨੂੰ ਤਾਂ ਮੈਂ ਹੀ ਮਾਰਿਆ ਸੀ, ਮੈਂ ਵੱਢਿਆ ਸੀ ਉਹਦਾ ਗਲ, ਕਿ ਮੈਨੂੰ ਲੱਗਦਾ ਅੱਜ ਤੇਰਾ ਵੀ ਵੱਢੂੰਗਾ। ਕਹਿੰਦੇ ਘੋੜੇ ਤੋਂ ਉਤਰਦਾ, ਕੱਢਦਾ ਆਪਦੀ ਤਲਵਾਰ ਤੇ ਨਿਹੱਥੇ ਦੁੱਲੇ ਭੱਟੀ ਵੱਲ ਨੂੰ ਵਧਦਾ, ਕਿ ਦੁੱਲੇ ਤੇ ਕਰਨ ਹੀ ਲੱਗਦਾ ਤਲਵਾਰ ਨਾਲ ਵਾਰ। ਹਵਾ ਦੀ ਫੁਰਤੀ ਨਾਲ ਦੁੱਲਾ ਉਹਦੀ ਤਲਵਾਰ ਖੋਹ ਲੈਂਦਾ ਤੇ ਉਹਦਾ ਸਿਰ ਵੱਢ ਕੇ ਉਹ ਮਾਰਦਾ ਜ਼ਮੀਨ ਤੇ। ਫੌਜ 'ਚ ਭਾਜੜ ਪੈ ਜਾਂਦੀ ਆ ਕਿ ਆਹ ਕੀ ਹੋ ਗਿਆ, ਕਿ ਜਰਨੈਲ ਹੀ ਮਾਰਿਆ ਗਿਆ। ਉਹ ਫੌਜ ਇਹੋ ਜਿਹੀ ਹੁੰਦੀ ਸੀ, ਜਰਨੈਲ ਜਦੋਂ ਮਾਰਿਆ ਜਾਂਦਾ ਸੀ ਫੇਰ ਨਹੀਂ ਸੀ ਕੋਈ ਆਉਂਦਾ ਅੱਗੇ, ਆਸੇ-ਪਾਸੇ ਦੇ ਲੋਕ ਇਕੱਠੇ ਹੋ ਗਏ।
ਫਿਰ ਹਿੰਮਤ ਟੁੱਟ ਜਾਂਦੀ ਸੀ
ਦੁੱਲੇ ਭੱਟੀ ਦੇ ਹੱਥ 'ਚ ਬੱਕੇ ਮਲਕੇਰੇ ਦੇ ਖੂਨ ਨਾਲ ਲਿਬੜੀ ਹੋਈ ਤਲਵਾਰ ਤੇ ਉਹਦੀਆਂ ਅੱਖਾਂ 'ਚ ਵੀ ਉਸ ਦਿਨ ਖੂਨ ਦੇਖਿਆ ਲੋਕਾਂ ਨੇ। ਬੱਕੇ ਮਲਕੇਰੇ ਦਾ ਸਿਰ ਚੱਕਦਾ ਤੇ ਸਿਪਾਹੀਆਂ ਨੂੰ ਦੇ ਦਿੰਦਾ, ਕਹਿੰਦਾ ਅਕਬਰ ਕੋਲ ਲੈ ਜਾਓ ਤੇ ਉਹਨੂੰ ਕਹੋ ਕਿ ਪਿੰਡੀ ਭੱਟੀਆਂ ਦੀ ਇੱਕ ਮਾਂ ਨੇ ਹੋਰ ਸੂਰਮਾ ਜੰਮਤਾ ਹੈ, ਤੇਰੇ ਨਾਲ ਹੁਣ ਸਿੱਧਾ ਅਸੀਂ ਮੱਥਾ ਲਾਵਾਂਗੇ, ਕਿ ਪੰਜਾਬ ਦੇ ਕਿਸਾਨ ਤੈਨੂੰ ਕੋਈ ਲਗਾਨ ਨਹੀਂ ਦੇਣਗੇ, ਤੈਨੂੰ ਕੋਈ ਮਾਮਲਾ ਨਹੀਂ ਦੇਣਗੇ, ਕੋਈ ਟੈਕਸ ਨਹੀਂ ਦੇਣਗੇ। ਜੇ ਕੋਈ ਵੀ ਮਾਮਲਾ ਮੰਗਣ ਆਊਗਾ ਉਹਦਾ ਸਿਰ ਐਂ ਵੱਢ ਕੇ ਭੇਜਾਂਗੇ ਅਸੀਂ। ਮੁਗਲਾਂ ਦਾ ਤਖਤ ਹਿੱਲ ਜਾਂਦਾ ਇਹ ਗੱਲ ਸੁਣ ਕੇ। ਅਕਬਰ ਬਾਦਸ਼ਾਹ ਕਹਿੰਦਾ ਹੈ ਕਿ ਅਸੀਂ ਸੱਪ ਮਾਰਤੇ ਸੀ ਪਰ ਸਪੋਲੀਏ ਨੂੰ ਮਾਰਨਾ ਭੁੱਲ ਗਏ ਸੀ। ਇੱਥੋਂ ਫਿਰ ਦੁੱਲਾ ਭੱਟੀ ਸ਼ੇਰ ਵਾਂਗੂ ਦਹਾੜਨਾ ਸ਼ੁਰੂ ਕਰ ਦਿੰਦਾ ਹੈ। ਮੁਗਲਾਂ ਦੇ ਉਹ ਖਜ਼ਾਨੇ ਲੁੱਟਦਾ ਹੈ, ਆਮ ਲੋਕਾਂ 'ਚ ਵੰਡਦਾ ਹੈ, ਦੀਨ ਦੁਖੀਆਂ ਦਾ ਫਿਰ ਉਹ ਸਹਾਰਾ ਬਣਦਾ ਹੈ।
ਆਮ ਲੋਕਾਂ 'ਚ ਵੜ।
ਸੁੰਦਰ ਮੁੰਦਰੀ ਵਾਲੀ ਜਿਹੜੀ ਕਥਾ ਬਹੁਤ ਜ਼ਿਆਦਾ ਪ੍ਰਚਲਿਤ ਆ, ਬ੍ਰਾਹਮਣ ਸੀ ਇੱਕ, ਉਹਦੀਆਂ ਕੁੜੀਆਂ ਸੀ ਸੁੰਦਰੀ ਤੇ ਮੁੰਦਰੀ, ਬਹੁਤ ਜ਼ਿਆਦਾ ਗਰੀਬ ਸੀਗਾ, ਉਹ ਵਿਆਹ ਨਹੀਂ ਸੀ ਕਰ ਪਾ ਰਿਹਾ। ਫਿਰ ਦੁੱਲਾ ਜਾਂਦਾ ਹੈ, ਦੁੱਲਾ ਉਹਨਾਂ ਦਾ ਵਿਆਹ ਕਰਵਾਉਂਦਾ ਹੈ। ਇਹ ਸਾਰਿਆਂ ਨੇ ਸੁਣੀ ਹੋਈ ਆ ਕਹਾਣੀ, ਇਸ ਕਰਕੇ ਇਹਨੂੰ ਜ਼ਿਆਦਾ ਆਪਾਂ ਲੰਬੀ ਨਹੀਂ ਖਿੱਚਾਂਗੇ। ਪੰਜਾਬ ਦੇ ਲੋਕਾਂ ਦਾ ਹਰਮਨ ਪਿਆਰਾ ਬਣ ਜਾਂਦਾ ਹੈ ਦੁੱਲਾ ਭੱਟੀ। ਬੱਕੇ ਮਲਕੇਰੇ ਦਾ ਸਿਰ ਵੱਢ ਕੇ ਜਦੋਂ ਭੇਜਿਆ ਦੁੱਲੇ ਭੱਟੀ ਨੇ, ਤਾਂ ਅਕਬਰ ਬਾਦਸ਼ਾਹ ਨੇ ਫਿਰ ਆਪਦੇ ਦਰਬਾਰ 'ਚ ਇੱਕ ਲਲਕਾਰਾ ਮਾਰਿਆ ਆਪਦੇ ਸੂਰਮਿਆਂ ਨੂੰ ਕਿ ਦੱਸੋ ਕੌਣ ਉਹ ਬਾਗੀ ਦੁੱਲੇ ਭੱਟੀ ਨੂੰ ਲਿਆ ਕੇ ਮੇਰੇ ਸਾਹਮਣੇ ਪੇਸ਼ ਕਰੂਗਾ। ਤਾਂ ਮਿਰਜ਼ਾ ਨਿਜ਼ਾਮੂਦੀਨ ਉਸ ਟਾਈਮ ਤੇ ਉੱਠਦਾ ਏ ਉਹਨੂੰ ਫੌਜ ਦੇ ਕੇ ਅਕਬਰ ਬਾਦਸ਼ਾਹ ਭੇਜਦਾ ਹੈ ਕਿ ਪਿੰਡੀ ਭੱਟੀਆਂ ਤੇ ਹਮਲਾ ਕਰ ਤੇ ਦੁੱਲੇ ਭੱਟੀ ਦੇ ਸਾਥੀਆਂ ਨੂੰ ਖਤਮ ਕਰ ਤੇ ਦੁੱਲੇ ਭੱਟੀ ਨੂੰ ਬੰਨ੍ਹ ਕੇ ਬੰਧਕ ਬਣਾ ਕੇ ਇੱਥੇ ਲਿਆਓ। ਫੌਜ ਹੱਲਾ ਬੋਲ ਦਿੰਦੀ ਆ ਦੁੱਲੇ ਭੱਟੀ ਦੇ ਪਿੰਡ ਤੇ, ਪਰ ਦੁੱਲਾ ਭੱਟੀ ਉਸ ਟਾਈਮ ਤੇ ਕਹਿੰਦੇ ਆਪਦੇ ਪਿੰਡ ਨਹੀਂ ਸੀਗਾ, ਕਿਤੇ ਇੱਧਰ ਉੱਧਰ ਗਿਆ ਹੋਇਆ ਸੀ। ਕਈ ਇਹ ਵੀ ਕਹਿੰਦੇ ਨੇ ਕਿ ਆਪਦੇ ਨਾਨਕੇ ਪਿੰਡ ਗਿਆ ਹੋਇਆ ਸੀ। ਫੌਜ ਉਹਦੇ ਬਹੁਤ ਸਾਥੀਆਂ ਨੂੰ ਮਾਰ ਦਿੰਦੀ ਆ ਮੁਗਲ ਫੌਜ। ਦੁੱਲਾ ਭੱਟੀ ਪੁੱਛਦੇ ਨੇ ਉਹਦੇ ਘਰਦਿਆਂ ਨੂੰ ਕਿ ਕਿੱਥੇ ਆ, ਤਾਂ ਮਿਰਜ਼ਾ ਨਿਜ਼ਾਮੂਦੀਨ ਦੁੱਲੇ ਭੱਟੀ ਦੀ ਮਾਂ ਲੱਦੀ ਤੇ ਉਹਦੀ ਘਰਵਾਲੀ ਤੇ ਆਸੇ-ਪਾਸੇ ਦੀਆਂ ਹੋਰ ਔਰਤਾਂ ਨੂੰ ਚੱਕ ਕੇ ਆਪਦੇ ਨਾਲ ਲੈ ਜਾਂਦੇ ਨੇ ਲਾਹੌਰ ਵੱਲ ਨੂੰ। ਔਰਤਾਂ ਨੂੰ ਬੰਧਕ ਬਣਾ ਕੇ ਮਿਰਜ਼ਾ ਨਿਜ਼ਾਮੂਦੀਨ ਜਦੋਂ ਕਾਫਲੇ ਨਾਲ ਜਾ ਰਿਹਾ ਹੁੰਦਾ ਤਾਂ ਇੱਕ ਪਿੰਡ ਵਿੱਚ ਦੀ ਲੰਘਦੇ ਨੇ। ਕਹਿੰਦੇ ਇੱਕ ਸੌ ਸਾਲ ਤੋਂ ਵੱਡੀ ਉਮਰ ਦਾ ਕੋਈ ਬਜ਼ੁਰਗ ਜਿਹਦਾ ਨਾਮ ਲਾਲ ਖਾਨ ਦੱਸਿਆ, ਉਹ ਪੁੱਛਦਾ ਹੈ ਕਿ ਇਹ ਕੌਣ ਔਰਤਾਂ ਨੇ ਜਿਨ੍ਹਾਂ ਨੂੰ ਮੁਗਲ ਬੰਨ੍ਹ ਕੇ ਲਈ ਜਾਂਦੇ ਨੇ। ਹੁਣ ਜਿਹੜਾ ਇਹ ਲਾਲ ਖਾਨ ਸੀਗਾ, ਇਹਦੇ ਜਿਹੜੇ ਪੁੱਤ ਸੀਗੇ ਉਹ ਦੁੱਲੇ ਭੱਟੀ ਦੇ ਪਿਓ ਫਰੀਦ ਭੱਟੀ ਦੀ ਮੌਤ ਲਈ ਕਿਸੇ ਤਰੀਕੇ ਨਾਲ ਜ਼ਿੰਮੇਵਾਰ ਸੀਗੇ, ਉਹਨਾਂ ਦਾ ਕਹਿ ਲਓ ਹੱਥ ਸੀ। ਦੁੱਲੇ ਭੱਟੀ ਨੇ ਇਹ ਲਾਲ ਖਾਨ ਦੇ ਮੁੰਡਿਆਂ ਨੂੰ ਵੀ ਮਾਰਿਆ ਸੀਗਾ।
ਅੱਛਾ,
ਉਹ ਲਾਲ ਖਾਨ ਫਿਰ ਪੁੱਛਦਾ ਹੈ ਕਿ ਕੌਣ ਔਰਤਾਂ ਨੇ ਇਹ ਜਿਨ੍ਹਾਂ ਨੂੰ ਇਹ ਮੁਗਲ ਬੰਨ੍ਹ ਕੇ ਲਈ ਜਾਂਦੇ ਨੇ? ਤਾਂ ਫਿਰ ਆਸ-ਪਾਸ ਖੜੇ ਲੋਕ ਕਹਿੰਦੇ ਨੇ ਕਿ ਇਹ ਦੁੱਲੇ ਭੱਟੀ ਦੀ ਮਾਂ, ਉਹਦੀ ਘਰਵਾਲੀ ਤੇ ਪਿੰਡ ਦੀਆਂ ਔਰਤਾਂ ਨੇ। ਤਾਂ ਇੱਥੇ ਜਿਹੜਾ ਉਹ ਲਾਲ ਖਾਨ ਸੀ ਉਹ ਪਤਾ ਕੀ ਕਹਿੰਦਾ? ਕਹਿੰਦਾ ਨਹੀਂ ਓਏ, ਇਹ ਦੁੱਲੇ ਭੱਟੀ ਦੀਆਂ ਮਾਵਾਂ ਭੈਣਾਂ ਬਾਅਦ ਚੋਂ ਨੇ। ਕਹਿੰਦਾ ਇਹ ਪਹਿਲਾਂ ਪੰਜਾਬ ਦੀਆਂ ਮਾਵਾਂ ਭੈਣਾਂ ਨੇ, ਸਾਡੀ ਲੱਖ ਦੁਸ਼ਮਣੀ ਹੋਊ ਦੁੱਲੇ ਭੱਟੀ ਨਾਲ, ਉਹਨੂੰ ਬਾਅਦ ਚੋਂ ਦੇਖੀ ਜਾਵਾਂਗੇ।
ਪੰਜਾਬ ਦੀ ਇੰਨੀਆਂ ਵੱਡੀਆਂ ਗੱਲਾਂ।
ਕਹਿੰਦਾ ਇਹ ਔਰਤਾਂ ਨੂੰ ਨਹੀਂ ਲਿਜਾਣ ਦੇਵਾਂਗੇ। ਉੱਥੇ ਕਹਿੰਦੇ ਫਿਰ ਪੂਰਾ ਪਿੰਡ ਉਹ ਕਾਫਲੇ ਤੇ ਹਮਲਾ ਕਰ ਦਿੰਦਾ ਹੈ।
ਲਾਲ ਖਾਨ
ਉਹ ਬਜ਼ੁਰਗ ਸੌ ਸਾਲ ਤੋਂ ਉੱਪਰ ਉਹਦੀ ਉਮਰ, ਉਹ ਵੀ ਤਲਵਾਰ ਲੈ ਕੇ ਲੜ ਰਿਹਾ ਹੈ। ਜਿਹਦੇ ਕੋਲ ਕੋਈ ਸੋਟੀ ਆ ਉਹ ਸੋਟੀ ਲੈ ਕੇ, ਜਿਹੜੀਆਂ ਪਿੰਡ ਦੀਆਂ ਬੁੜੀਆਂ ਸੀ ਉਹ ਹੀ ਫੂਕਣੀਆਂ ਚਿਮਟੇ ਲੈ ਕੇ ਹਮਲਾ ਕਰ ਦਿੰਦਾ ਹੈ, ਕਿਉਂਕਿ ਪਿੰਡ ਵੱਡਾ ਸੀਗਾ।
ਓ
ਹਮਲਾ ਕਰ ਦਿੱਤਾ ਜਾਂਦਾ ਹੈ, ਉਹਦੇ ਨੂੰ ਹੀ ਆ ਜਾਂਦਾ ਹੈ ਫਿਰ ਦੁੱਲਾ ਭੱਟੀ। ਦੁੱਲੇ ਭੱਟੀ ਨੂੰ ਵੀ ਪਤਾ ਲੱਗ ਗਿਆ ਸੀ ਪਿੱਛੇ ਪਿੱਛੇ ਉਹ ਵੀ ਆ ਜਾਂਦਾ ਹੈ। ਮਿਰਜ਼ਾ ਨਿਜ਼ਾਮੂਦੀਨ ਜਿਹੜਾ ਸਹੁੰ ਖਾ ਕੇ ਆਇਆ ਸੀ ਕਿ ਦੁੱਲੇ ਦਾ ਜਾਂ ਤਾਂ ਸਿਰ ਵੱਢ ਕੇ ਲਿਆਊਂ ਜਾਂ ਉਹਨੂੰ ਬੰਦੀ ਬਣਾ ਕੇ ਲਿਆਉਂਗਾ, ਆਹਮੋ ਸਾਹਮਣੀ ਹੋ ਜਾਂਦੇ ਨੇ ਮਿਰਜ਼ਾ ਨਿਜ਼ਾਮੂਦੀਨ ਤੇ ਦੁੱਲਾ ਭੱਟੀ। ਹੁਣ ਉਹ ਸ਼ੇਰ ਬਹਾਦਰ ਕਹਿੰਦੇ ਇੱਕੋ ਹੀ ਵਾਰ ਕਰਦਾ ਇਹਦੇ ਤੇ, ਇਹਦੀ ਤਲਵਾਰ ਹੋ ਜਾਂਦੀ ਆ, ਡਿੱਗ ਜਾਂਦਾ ਜਾ ਕੇ ਜ਼ਮੀਨ ਤੇ ਇਹ।
ਇੱਕੋ ਵਾਰ
ਉੱਥੋਂ ਆਪਦੀ ਜਾਨ ਬਚਾਉਂਦਾ ਫਿਰ ਇਹ ਦੁੱਲੇ ਦੀ ਮਾਂ ਦੇ ਪੈਰੀਂ ਪੈ ਜਾਂਦਾ ਜਾ ਕੇ, ਕਹਿੰਦਾ ਮੇਰੀ ਜਾਨ ਬਚਾ ਦੇ ਬਸ, ਆਪਦੇ ਪੁੱਤ ਤੋਂ ਮੇਰੇ ਪ੍ਰਾਣ ਬਚਾ ਦੇ। ਹੁਣ ਉਹ ਮਾਂ ਮਾਂ ਦਾ ਦਿਲ ਵੈਸੇ ਵੀ ਮੋਮ ਵਰਗਾ ਹੁੰਦਾ। ਦੁੱਲਾ ਜਦੋਂ ਆਉਂਦਾ ਤਲਵਾਰ ਧੂ ਕੇ ਤਾਂ ਉਹ ਰੋਕ ਦਿੰਦੀ ਆ ਦੁੱਲੇ ਨੂੰ, ਕਹਿੰਦੀ ਵੀ ਇਹ ਸ਼ਰਨ ਹੀ ਪੈ ਗਿਆ ਹੁਣ ਆਪਣੇ। ਕਹਿੰਦੀ ਇਹ ਜਦੋਂ ਪੈਰੀਂ ਹੀ ਪੈ ਗਿਆ ਆਪਣੇ, ਵੀ ਇੱਕ ਬਹਾਦਰ ਜਿਹੜਾ ਸੂਰਮਾ ਹੈ ਉਹ ਕਿਸੇ ਨੂੰ ਪੈਰੀਂ ਪਏ ਨੂੰ ਮਾਰਦਾ ਨਹੀਂ। ਦੁੱਲਾ ਭੱਟੀ ਫਿਰ ਉਹਦੀ ਜਾਨ ਬਖਸ਼ ਦਿੰਦਾ ਹੈ।
ਸਾਰੀਆਂ ਔਰਤਾਂ ਨੂੰ ਫਿਰ ਉਹ ਰਿਹਾ ਕਰਕੇ ਵਾਪਸ ਚਲਾ ਜਾਂਦਾ ਹੈ ਮੁਗਲਾਂ ਦੇ ਦਰਬਾਰ 'ਚ। ਅਹਿਸਾਨ ਸੀਗਾ ਹੁਣ ਉਹਦੇ ਸਿਰ ਤੇ ਦੁੱਲੇ ਦਾ।
ਹਾਂ।
ਜਾ ਕੇ ਫਿਰ ਉਹ ਕਹਿੰਦਾ ਹੈ ਅਕਬਰ ਬਾਦਸ਼ਾਹ ਨੂੰ ਵੀ ਦੁੱਲਾ ਭੱਟੀ ਬਾਗੀ ਜ਼ਰੂਰ ਹੈ, ਠੀਕ ਆ, ਮੁਗਲ ਹਕੂਮਤ ਦਾ ਬਾਗੀ ਆ ਉਹ, ਪਰ ਬੰਦਾ ਮਾੜਾ ਨਹੀਂ ਹੈ। ਦੁੱਲਾ ਭੱਟੀ ਕਹਿੰਦਾ ਜੇ ਆਪਣੀ ਫੌਜ 'ਚ ਆ ਜੇ ਤਾਂ ਸੋਚੋ ਆਪਣੀ ਫੌਜ ਹੋਰ ਤਕੜੀ ਹੋ ਜਾਊਗੀ। ਤਾਂ ਇਹ ਗੱਲ ਅਕਬਰ ਬਾਦਸ਼ਾਹ ਨੂੰ ਵੀ ਥੋੜੀ ਸਹੀ ਲੱਗਦੀ ਆ। ਅਕਬਰ ਬਾਦਸ਼ਾਹ ਦਾ ਜਿਹੜਾ ਮੰਤਰੀ ਸੀਗਾ ਅਬੂ ਫਜ਼ਲ, ਉਹ ਬੜਾ ਸਕੀਮੀ ਬੰਦਾ ਸੀ, ਬੜਾ ਦਿਮਾਗੀ ਬੰਦਾ ਸੀ। ਉਹਨੂੰ ਐਂ ਤਾਂ ਪਤਾ ਸੀ ਵੀ ਦੁੱਲੇ ਨੂੰ ਐਂ ਤਾਂ ਫੜ ਨਹੀਂ ਸਕਦੇ, ਨਾ ਤਾਂ ਉਹਨੂੰ ਹਰਾ ਸਕਦੇ ਆ ਕਿਸੇ ਤਰੀਕੇ ਨਾਲ ਛੇਤੀ ਛੇਤੀ, ਕਿਉਂਕਿ ਪੰਜਾਬ ਦੇ ਲੋਕਾਂ ਦਾ ਹੀਰੋ ਸੀ ਉਹ। ਉਹ ਇਹ ਸਕੀਮ ਲੜਾਉਂਦਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਦੁੱਲੇ ਭੱਟੀ ਨੂੰ ਗੱਲਬਾਤ ਦੇ ਬਹਾਨੇ ਬੁਲਾ ਲੈਂਦੇ ਆ, ਜਿਵੇਂ ਉਹਦੇ ਪਿਓ ਨੂੰ ਬੁਲਾਇਆ ਸੀ।
ਹਾਂ, ਧੋਖੇ ਨਾਲ।
ਉੱਥੋਂ ਫਿਰ ਫਰਮਾਨ ਜਾਰੀ ਹੁੰਦਾ ਹੈ ਦਿੱਲੀ ਤਖਤ ਤੋਂ ਕਿ ਗੱਲਬਾਤ ਕਰਨੀ ਹੈ ਦੁੱਲੇ ਭੱਟੀ ਨਾਲ। ਗੱਲਬਾਤ ਕਰਕੇ ਆਪਾਂ ਜੋ ਵੀ ਮਾਮਲਾ ਹੈ ਉਹ ਸੁਲਝਾ ਲੈਂਦੇ ਹਾਂ। ਠੀਕ ਆ, ਆਸ-ਪਾਸ ਦੇ ਲੋਕ ਵੀ ਸਮਝਾਉਂਦੇ ਨੇ ਫਿਰ ਦੁੱਲੇ ਨੂੰ। ਦੁੱਲਾ ਫਿਰ ਚਲਿਆ ਜਾਂਦਾ ਹੈ ਮੁਗਲ ਦਰਬਾਰ 'ਚ। ਇੱਥੇ ਫਿਰ ਅਬੁਲ ਫਜ਼ਲ ਹੋਣੀ ਅਕਬਰ ਬਾਦਸ਼ਾਹ ਨੂੰ ਇਹ ਰਾਏ ਦਿੰਦੇ ਨੇ ਵੀ ਦੁੱਲੇ ਭੱਟੀ ਨੂੰ ਕਿਸੇ ਦੋ ਸੂਬਿਆਂ ਦਾ ਗਵਰਨਰ ਜਨਰਲ ਲਾ ਦਿੱਤਾ ਜਾਵੇ, ਵੀ ਲਾਲਚ ਦੇ ਦਾਂਗੇ ਉਹਨੂੰ। ਦੁੱਲਾ ਆਉਂਦਾ ਹੈ ਜਦੋਂ ਅਕਬਰ ਬਾਦਸ਼ਾਹ ਦੇ ਦਰਬਾਰ 'ਚ, ਤਾਂ ਉਹਨੂੰ ਇਹ ਲਾਲਚ ਦਿੱਤਾ ਜਾਂਦਾ ਕਿ ਤੂੰ ਸਾਡੇ ਵੱਲ ਆ ਜਾ, ਤੈਨੂੰ ਆਹ ਅਹੁਦੇ ਦੇ ਦਾਂਗੇ ਅਸੀਂ। ਗਵਰਨਰ ਜਨਰਲ, ਸੋਚੋ ਦੋ ਸੂਬਿਆਂ ਦਾ, ਉਹ ਬਹੁਤ ਤਕੜੇ ਸੂਬੇ, ਇੱਕ ਲਾਹੌਰ ਇੱਕ ਕਸੂਰ। ਤੇ ਉਹਨੂੰ ਕਿਹਾ ਜਾਂਦਾ ਕਿ ਆਪਣੇ ਲੋਕਾਂ ਦੀ ਆਵਾਜ਼ ਨਾ ਚੁੱਕ, ਕੀ ਆ ਤੈਨੂੰ ਮੌਤ ਹੀ ਮਿਲਣੀ ਆ, ਸਾਡੇ ਵੱਲ ਆ ਤੂੰ, ਇੱਥੇ ਤੈਨੂੰ ਪੂਰੀ ਐਸ਼ੋ ਆਰਾਮ ਮਿਲੂ, ਪੂਰੀ ਵਧੀਆ ਜ਼ਿੰਦਗੀ ਮਿਲੂ। ਪਰ ਇੱਥੇ ਦੁੱਲਾ ਭੱਟੀ ਪੰਜਾਬ ਨਾਲ ਧੋਖਾ ਨਹੀਂ ਕਰਦਾ, ਆਪਦੇ ਪਿਓ ਦਾਦੇ ਦੇ ਖੂਨ ਨੂੰ ਦਾਗ ਨਹੀਂ ਲਾਉਂਦਾ।
ਦਾਗ
ਅਕਬਰ ਬਾਦਸ਼ਾਹ ਕਹਿੰਦਾ ਹੈ ਕਿ ਜਿਹੜਾ ਸਰ ਸਾਡੇ ਅੱਗੇ ਨਹੀਂ ਝੁਕਦਾ, ਤੈਨੂੰ ਪਤਾ ਫਿਰ ਉਹਦਾ ਕੀ ਹਸ਼ਰ ਕਰਦੇ ਹਾਂ ਅਸੀਂ। ਉਹ ਕਹਿੰਦਾ ਜਿਹੜਾ ਮਰਜ਼ੀ ਹਸ਼ਰ ਕਰ ਲਓ, ਤੁਹਾਡੇ ਅੱਗੇ ਨਾ ਤਾਂ ਦਬਾਂ ਤੇ ਨਾ ਝੁਕਾਂ। ਫਿਰ ਧੋਖੇ ਨਾਲ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਦੁੱਲੇ ਭੱਟੀ ਨੂੰ, ਪੰਜਾਬ ਦੇ ਉਹ ਅਣਖੀ ਪੁੱਤ ਨੂੰ। ਵਿਕ ਸਕਦਾ ਸੀ ਉਹ ਇੱਥੇ ਇੱਥੇ ਛੋਟੇ ਛੋਟੇ ਲਾਲਚਾਂ ਪਿੱਛੇ ਕਈ ਬੇਈਮਾਨ ਲੋਕ ਵਿਕ ਜਾਂਦੇ ਨੇ।
ਹਾਂ, ਵਿਕ ਜਾਂਦੇ ਨੇ।
ਪਰ ਪੰਜਾਬ ਦਾ ਉਹ ਅਣਖੀ ਪੁੱਤ ਨਾ ਤਾਂ ਵਿਕਿਆ ਨਾ ਝੁਕਿਆ। ਧੋਖੇ ਨਾਲ ਉਹਨੂੰ ਗ੍ਰਿਫਤਾਰ ਕਰਕੇ ਕਾਜੀ ਫਿਰ ਉਹਦੀ ਮੌਤ ਦਾ ਫਰਮਾਨ ਜਾਰੀ ਕਰ ਦਿੰਦਾ ਹੈ। ਸਰਕਾਰੀ ਖਜ਼ਾਨੇ ਲੁੱਟਣ ਤੇ ਮੁਗਲਾਂ ਦੇ ਜਰਨੈਲ ਦਾ ਕਤਲ ਕਰਨ ਦੇ ਦੋਸ਼ 'ਚ ਉਹਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਦੁੱਲੇ ਨੂੰ ਫਾਂਸੀ ਹੋਣੀ ਆ, ਇਹ ਖਬਰ ਸੁਣ ਕੇ ਪੰਜਾਬ ਦੇ ਲੋਕਾਂ 'ਚ ਰੋਹ ਦੀ ਅੱਗ ਫੈਲ ਜਾਂਦੀ ਆ। ਤਾਂ ਕਹਿੰਦੇ ਜਿਹੜੇ ਟਾਈਮ ਤੇ ਫਾਂਸੀ ਹੋਣੀ ਸੀਗੀ, ਉਸ ਤੋਂ ਪਹਿਲਾਂ ਹੀ ਜਦੋਂ ਸਵੇਰ ਦੀ ਅਜ਼ਾਨ ਦਾ ਟਾਈਮ ਹੁੰਦਾ ਏ, ਉਸ ਟਾਈਮ ਤੇ ਦੁੱਲੇ ਨੂੰ ਲਾਹੌਰ 'ਚ ਫਾਹੇ ਟੰਗ ਦਿੱਤਾ ਗਿਆ। ਤਾਂ ਇਹ ਸੀ ਪੰਜਾਬ ਦੇ ਉਹ ਅਣਖੀ ਪੁੱਤ ਦੁੱਲੇ ਭੱਟੀ ਦਾ ਇਤਿਹਾਸ। ਹੁਣ ਇੱਥੇ ਕੀ ਆ ਕਿ ਜਿਵੇਂ ਜਿਉਣਾ ਮੌੜ ਹੋ ਗਿਆ ਜਾਂ ਜੱਗਾ ਡਾਕੂ ਹੋ ਗਿਆ ਜਾਂ ਦੁੱਲਾ ਭੱਟੀ ਹੋ ਗਿਆ, ਇਹਨਾਂ ਦੇ ਮਗਰ ਡਾਕੂ ਸ਼ਬਦ ਲਾ ਦਿੱਤਾ ਗਿਆ। ਕਿਹਨੇ ਲਾਇਆ? ਕਿਉਂਕਿ ਜਿਹੜਾ ਇਤਿਹਾਸ ਆ ਨਾ, ਉਹ ਜ਼ਿਆਦਾਤਰ ਜਿਹੜੀ ਤਾਕਤਵਰ ਧਿਰ ਆ ਜਾਂ ਜ਼ੁਲਮ ਕਰਨ ਵਾਲੀ ਧਿਰ ਆ, ਉਹਨਾਂ ਨੇ ਹੀ ਲਿਖਿਆ। ਅਬੁਲ ਫਜ਼ਲ ਜਿਹੜਾ ਮੰਤਰੀ ਸੀਗਾ ਅਕਬਰ ਬਾਦਸ਼ਾਹ ਦਾ, ਜਿਹਨੇ ਅਕਬਰਨਾਮਾ ਕਿਤਾਬ ਲਿਖੀ, ਉਹਨੇ ਦੁੱਲੇ ਭੱਟੀ ਨੂੰ ਡਾਕੂ ਲਿਖਿਆ ਹੈ। ਹੁਣ ਜਿਹੜੇ ਆਮ ਲੋਕ ਸੀ ਜਾਂ ਕਹਿ ਲਓ ਸਾਡਾ ਵਰਜ਼ਨ ਸੀ, ਸਾਡੇ ਜਿਹੜੇ ਪੁਰਾਣੇ ਲੋਕ ਸੀ, ਉਹਨਾਂ ਨੇ ਤਾਂ ਲਿਖਿਆ ਹੀ ਨਹੀਂ ਇਤਿਹਾਸ, ਉਹ ਤਾਂ ਲੜਦੇ ਹੀ ਰਹਿ ਗਏ। ਉਹਨਾਂ ਨੇ ਤਾਂ ਗੱਲਾਂ ਹੀ ਦੱਸੀਆਂ ਫਿਰ ਅੱਗੇ ਦੀ ਅੱਗੇ। ਉਹ ਗੱਲਾਂ ਦੇ ਫਿਰ ਜਦੋਂ ਦੱਸਦੇ ਆ, ਉਹ ਫਿਰ ਕਈ ਵਰਜ਼ਨ ਬਣ ਜਾਂਦੇ ਨੇ। ਹੁਣ ਇੱਥੇ ਕਈ ਸਾਡੇ ਵੀਰ ਭੈਣ ਇਹ ਵੀ ਕਹਿੰਦੇ ਨੇ ਕਿ ਹਾਂ ਕਿ ਐ ਨਹੀਂ ਸੀ ਹੋਇਆ ਜੀ, ਐ ਹੋਇਆ ਸੀ। ਹੁਣ ਜਿਵੇਂ ਮੈਂ ਇਹ ਵੀ ਕਹਾਣੀ ਦੱਸ ਰਿਹਾ, ਇਹਦੇ 'ਚ ਵੀ ਕਈਆਂ ਨੂੰ ਇਤਰਾਜ਼ ਹੋਣਾ ਕਿ ਨਹੀਂ ਆ ਤਾਂ ਐ ਹੋਇਆ ਸੀ, ਐ ਹੋਇਆ ਸੀ।
ਹਾਂ।
ਕਿਉਂਕਿ ਜਿਹੜਾ ਲਿਖਿਆ ਹੋਇਆ ਇਤਿਹਾਸ ਆ, ਉਹ ਤਾਂ ਲਿਖ ਗਏ ਉਹ ਮੁਗਲ, ਉਹਨਾਂ ਨੇ ਤਾਂ ਆਪਦੇ ਹਿਸਾਬ ਨਾਲ ਵੀ ਹਾਂ ਐ ਹੋਇਆ।
ਹਾਂ।
ਹੁਣ ਆਪਣੇ ਵਾਲਿਆਂ ਨੇ ਨਹੀਂ ਲਿਖਿਆ, ਉਹਦੇ ਕਈ ਵਰਜ਼ਨ ਬਣ ਗਏ। ਹੁਣ ਇਹਦੇ ਤੇ ਕੋਈ ਵੀ ਆਪਾਂ ਦਾਅਵਾ ਨਹੀਂ ਕਰ ਸਕਦੇ ਨਾ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜਾ ਬਿਲਕੁਲ ਨਜ਼ਦੀਕੀ ਚੀਜ਼ ਆ, ਜਿਹੜੀ ਸਹੀ ਚੀਜ਼ ਆ, ਉਹੀ ਦੱਸੀ ਜਾਵੇ। ਹੁਣ ਨਾ ਤਾਂ ਮੈਂ ਉਸ ਟਾਈਮ ਤੇ ਸੀ, ਅਸੀਂ ਰਿਸਰਚ ਕਰਦੇ ਆਂ ਵੀ ਚਲੋ ਬਹੁਤ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਆਂ, ਪੁਰਾਣੇ ਲੋਕਾਂ ਨੂੰ ਸੁਣਦੇ ਆਂ, ਪੁਰਾਣੇ ਇਤਿਹਾਸਕਾਰਾਂ ਨੂੰ ਪੜ੍ਹਦੇ ਆਂ,
ਤਾਂ ਕਿ ਸਾਡੇ ਪੱਲੇ ਕੁਝ ਪੈ
ਤੇ ਤੁਹਾਡੇ ਸਾਹਮਣੇ ਸੱਚ ਦੇ ਬਿਲਕੁਲ ਨੇੜੇ ਦਾ ਜਿਹੜੀ ਕਹਾਣੀ ਆ, ਉਹ ਲਿਆਉਣ ਦੀ ਕੋਸ਼ਿਸ਼ ਕਰਦੇ ਆਂ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ। ਤੁਸੀਂ ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਇਹ ਸਾਨੂੰ ਜ਼ਰੂਰ ਦੱਸ ਦਿਆ ਕਰੋ। ਹੋਰ ਕਿਹੜੀ ਵੀਡੀਓ ਤੁਹਾਡੇ ਵਾਸਤੇ ਅਸੀਂ ਲੈ ਕੇ ਆਈਏ।
ਬਹੁਤ ਹੀ ਅੱਛਾ ਵਧੀਆ ਵੀਡੀਓ ਸੀਗੀ। ਭਾਈ ਜੀ ਨੇ ਇੰਨਾ ਮਤਲਬ ਕਿ ਪਿਆਰ ਨਾਲ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਮਤਲਬ ਕਿ ਤਰੀਕੇ ਨਾਲ ਮਤਲਬ ਕਿ ਇਹ ਕਹਾਣੀ ਸੁਣਾਈ, ਕਹਾਣੀ ਨਹੀਂ, ਇਤਿਹਾਸ।
ਹਾਂ ਬਿਲਕੁਲ,
ਇਤਿਹਾਸ ਸੁਣਾਇਆ। ਤੇ ਦੁੱਲਾ ਭੱਟੀ ਦੀ ਮਤਲਬ ਕਿ ਜੰਗ, ਉਹਦੇ ਦਾਦੇ ਦੀ ਮਤਲਬ ਕਿ ਮਤਲਬ ਕਿ ਸੰਦਲ ਪੱਟੀ ਜਿਹੜੇ ਸੀਗੇ,
ਉਹਨਾਂ ਦੇ ਪਿਤਾ ਦਾ ਨਾਂ ਕੀ ਸੀ ਜਿਹਨੂੰ ਮਾਰ ਕੇ ਟੰਗਿਆ ਸੀ ਮੁਗਲਾਂ ਨੇ।
ਫਰੀਦ ਪੱਟੀ? ਮੁਗਲਾਂ ਨੇ।
ਅੱਛਾ, ਅਕਬਰ ਵੀ ਏਦਾਂ ਦੇ ਸੀ?
ਤੇ ਮੁਗਲ ਸਾਰੇ ਇੱਦਾਂ ਦੇ ਸੀਗੇ ਨੇ?
ਮੈਂ ਅਕਬਰ ਨੂੰ ਚੰਗਾ ਸਮਝਦੀ ਹਾਂ। ਮੈਂ ਕਿਹਾ ਕਿ ਬਾਕੀ ਮੁਗਲਾਂ ਮੁਗਲਾਂ ਨਾਲ ਇਹ ਥੋੜੇ ਸਹੀ ਸੀ, ਪਰ ਇਹ ਇਹ ਸਟੋਰੀ ਸੁਣ ਕੇ ਮੈਨੂੰ
ਮਤਲਬ ਕਿ ਉਹ ਕੋਈ ਵੀ ਸਹੀ ਨਹੀਂ ਸੀਗਾ ਅ, ਭਾਰਤ ਦੇ ਲਈ, ਪੰਜਾਬ ਦੇ ਲਈ।
ਹੂੰ।
ਕਿ ਮਿੱਟੀ ਪੰਜਾਬ ਦੀ, ਪੰਜਾਬੀ ਉੱਥੇ ਰਹਿੰਦੇ ਨੇ, ਪੰਜਾਬੀ ਉੱਥੇ ਫਸਲ ਉਗਾਉਂਦੇ ਨੇ, ਕਿਸਾਨ ਨੇ। ਮੁਗਲਾਂ ਦਾ ਕੀ ਕੰਮ ਉਹਨਾਂ ਕੋਲੋਂ ਪੈਸੇ ਲੈਣੇ?
ਹਾਂ।
ਉੱਥੇ ਆ ਕੇ ਰਾਜ ਕੀਤੀ, ਤਾਨਾਸ਼ਾਹ ਬਣ ਗਈ।
ਹੂੰ।
ਤੇ ਉਹ ਮਤਲਬ ਕਿ ਅ, ਉਹਨਾਂ ਦਾ ਅ, ਦੁੱਲੇ ਭੱਟੀ ਜੀ ਨੇ ਮਤਲਬ ਕਿ ਉਹਨਾਂ ਦਾ ਖਜ਼ਾਨਾ ਲੁੱਟ ਕੇ ਆਮ ਗਰੀਬ ਆਵਾਮ ਨੂੰ ਮਤਲਬ ਕਿ ਅ, ਵੰਡਿਆ ਸੀਗਾ।
ਜਿਨ੍ਹਾਂ ਦਾ ਸੀ ਉਹਨਾਂ ਨੂੰ ਦੇ ਦਿੱਤਾ।
ਹਾਂ, ਆਮ ਆਵਾਮ ਨੂੰ ਵੰਡਿਆ ਤੇ ਅ, ਮਤਲਬ ਕਿ ਕਾਫੀ ਗਰੀਬ ਮਤਲਬ ਕਿ ਅ, ਅ, ਭੈਣਾਂ ਭਰਾ ਭੈਣਾਂ ਬੈਠੀਆਂ ਸੀਗੀਆਂ, ਜਿਨ੍ਹਾਂ ਦਾ ਵਿਆਹ ਸਿਰਫ ਦਹੇਜ ਕਰਕੇ ਰੁਕਿਆ ਹੋਇਆ ਸੀਗਾ।
ਹਾਂ, ਵਿਆਹ ਵੀ ਕਰਾਇਆ ਸੀ। ਹਾਂ।
ਤੇ ਉਹਨਾਂ ਦਾ ਦਹੇਜ ਦੇ ਕੇ ਵਿਆਹ ਕਰਾਇਆ ਤੇ ਤਾਂ ਕਰਕੇ ਅ, ਲੋਰੀ 'ਚ ਦੁੱਲੇ ਭੱਟੀ ਨੂੰ ਯਾਦ ਕੀਤਾ ਜਾਂਦਾ।
ਅੱਛਾ, ਕੋਈ ਕਸੂਰ ਵੀ ਨਹੀਂ ਸੀ, ਫਿਰ ਵੀ ਉਹਨਾਂ ਨੂੰ ਅ, ਫਾਂਸੀ ਦੀ ਸਜ਼ਾ ਦੇ ਦਿੱਤੀ।
ਹਾਂ, ਕੋਈ ਕਸੂਰ ਨਹੀਂ ਸੀਗਾ। ਕਸੂਰ ਸਿਰਫ ਇਹ ਸੀਗਾ ਕਿ ਆਪਣੇ ਹੱਕ ਦੇ ਲਈ ਬੋਲਿਆ ਸੀਗਾ।
ਹਾਂ, ਔਰ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਅ, ਜ- ਉਹ ਮਿਲ ਜਾਓ, ਉਹ ਨਹੀਂ ਮਿਲੇ ਸੀ।
ਆਪਣੇ ਹੱਕ ਦੇ ਲਈ ਆਵਾਜ਼ ਉਠਾਈ। ਹਾਂ। ਅੱਛਾ, ਮੈਂ ਅ- ਆਪਾਂ ਜਿਹੜੀ ਉਹ ਲੋਰੀ ਦੀ ਖੁਸ਼ੀ ਦੀ ਵੀਡੀਓ ਵੇਖੀ ਸੀ ਆਪਾਂ, ਉਹਦੇ ਵਿੱਚ ਇੱਕ ਵੀਰ ਜੀ ਨੇ ਕਮੈਂਟ ਕੀਤਾ ਸੀ ਕਿ ਤੁਹਾਨੂੰ ਕੁਝ ਪਤਾ ਨਹੀਂ ਹੈ, ਤੁਸੀਂ ਗੁ- ਮਤਲਬ ਗੂਗਲ ਤੋਂ ਸਰਚ ਕਰੋ।
ਹਾਂ। ਅੱਛਾ।
ਵਾਕਈ ਸਾਨੂੰ ਅਗਰ ਪਤਾ ਹੁੰਦਾ ਤੇ ਅਸੀਂ ਦੱਸਦੇ ਨਾ।
ਹੂੰ।
ਸਾਨੂੰ ਵਾਕਈ ਨਹੀਂ ਪਤਾ। ਅਸੀਂ ਇਹ ਚੈਨਲ ਬਣਾਇਆ ਇਸ ਕਰਕੇ ਆ ਕਿ ਸਾਨੂੰ ਅ, ਸਾਡੀ ਨੌਲੇਜ ਵੀ ਵਧੂਗੀ ਤੇ ਨਾਲ ਕੰਮ ਦਾ ਕੰਮ ਹੀ ਹੋ ਜਾਏਗਾ।
ਹਾਂ, ਬਿਲਕੁਲ।
ਤੇ ਤਾਂ ਕਰਕੇ ਅ, ਹੁਣ ਉਹ ਦੁੱਲੇ ਭੱਟੀ ਦੀ ਮਤਲਬ ਕਿ ਲੋਰੀ ਦੇ ਨਾਲ ਦੁੱਲੇ ਭੱਟੀ ਦੀ ਇਹ ਗੱਲ ਐਵੇਂ ਜੁੜੀ ਹੋਈ ਹੈ।
ਹਾਂ।
ਤੇ ਉਸ ਦਿਨ ਆਪਾਂ ਨੂੰ ਦੁੱਲੇ ਭੱਟੀ ਦੀ ਕਹਾਣੀ ਪਤਾ ਨਹੀਂ ਸੀਗੀ ਤੇ ਹੁਣ ਜਾ ਕੇ ਦੁੱਲੇ ਭੱਟੀ ਦੀ ਜੀ ਜੀ ਦੀ ਮਤਲਬ ਕਿ ਗੱਲ ਪੱਲੇ ਪਈ ਆ ਤੇ ਪਤਾ ਲੱਗਿਆ ਕਿ ਰੋ- ਲੋਰੀ ਵੀ ਉਹ ਉਹ ਲੋਰੀ ਦੇ ਵਿੱਚ ਉਹਨਾਂ ਨੂੰ ਕਿਉਂ ਯਾਦ ਕੀਤਾ ਜਾਂਦਾ, ਕਿਉਂਕਿ ਉਹ ਖੁਸ਼ੀਆਂ ਵੰਡ ਵੰਡਦੇ ਸੀਗੇ, ਮਤਲਬ ਕਿ ਦੁੱਖ ਅ, ਦੂਰ ਕਰਦੇ ਸੀਗੇ ਤੇ ਅ, ਜਿਹੜੇ ਮਤਲਬ ਕਿ ਕਮਜ਼ੋਰ ਸੀਗੇ ਉਹਨਾਂ ਦੀ ਮਦਦ ਕਰਦੇ ਸੀਗੇ।
ਹੂੰ। ਮਦਦ ਕਰਦੇ ਸੀ।
ਤੇ ਅ, ਮੁਗਲਾਂ ਨੇ ਉਹਨਾਂ ਨੂੰ ਡਾਕੂ ਇਸ ਕਰਕੇ ਲਿਖਿਆ ਕਿ ਉਹਨਾਂ ਨੇ ਖਜ਼ਾਨਾ ਲੁੱਟਿਆ, ਲੇਕਿਨ ਉਹਨਾਂ ਨੇ ਅੱਛਾਈ ਵਾਸਤੇ ਲੁੱਟਿਆ, ਨਾ ਕਿ ਕਿਸੇ ਦੀ ਬੁਰਾਈ ਵਾਸਤੇ।
ਹਾਂ।
ਤੇ ਮੁਗਲ ਕਿਹੜੇ ਆਪ ਕਿਹੜੇ ਚੰਗੇ ਨੇ, ਉਹੀ ਡਾਕੂ ਤੇ ਸੀਗੇ।
ਹਾਂ।
ਆ ਕੇ ਆ ਕੇ ਇੱਥੇ ਤਾਨਾਸ਼ਾਹ ਬਣ ਕੇ ਲੋਕਾਂ ਦੇ ਉੱਤੇ ਐਵੇਂ ਹੀ ਰਾਜ ਕੀਤਾ।
ਹਾਂ।
ਜਿਹੜੇ ਆਪਣੇ ਆ, ਰਾਜਾ ਸੀਗੇ ਨਾ, ਉਹਨਾਂ ਨੂੰ ਕਾਫੀ ਜਿਹੜੇ ਚੰਗੇ ਰਾਜਾ ਸੀਗੇ ਉਹਨਾਂ ਦੀ ਫਿਰ ਜਾਸੂਸੀ ਕਰਕੇ ਉਹਨਾਂ ਨੂੰ ਮਰਵਾ ਦਿੱਤਾ।
ਜੀ।
ਜਿਹੜੇ ਚੰਦਰੇ ਸੀਗੇ ਉਹ ਬਸ ਆਪ ਬਹਿ ਗਏ।
ਹੂੰ।
ਜਿਵੇਂ ਉਹ ਅ, ਗੰਗੂ ਸੀਗਾ, ਇੱਦਾਂ ਦੇ ਬੈਠੇ ਨੇ ਨਾ ਜਾਸੂਸ।
ਹਾਂ।
ਤੇ ਅ, ਗੰਗੂ ਹੋ ਗਿਆ ਜਾਂ ਅ, ਜਿਨ੍ਹਾਂ ਨੇ ਮਤਲਬ ਕਿ ਵਜ਼ੀਰ ਖਾਨ ਦੇ ਨਾਲ ਰਲ ਕੇ ਅ, ਗਊ ਮਾਤਾ ਦੀ ਕਸਮ ਖਾਧੀ ਸੀਗੀ।
ਹਾਂ।
ਤੇ ਉਹ ਉਹਨਾਂ ਨੇ ਆਪਣੇ ਅ, ਕੋ- ਅ, ਕਿਤਾਬ, ਮੁਕੱਦਸ ਕਿਤਾਬ ਦੀ ਕਸਮ ਖਾਧੀ ਸੀਗੀ ਤੇ ਫਿਰ ਵੀ ਫਿਰ ਵੀ ਉਹਨਾਂ ਨੇ ਕਸਮ ਤੋੜੀ।
ਫਿਰ ਵੀ ਉਹ ਬੇਈਮਾਨ ਹੋ ਗਏ ਸੀ।
ਉਹ ਫਿਰ ਤੇ ਉਹਨਾਂ ਨੇ ਕਸਮ ਤੋੜੀ ਤੇ ਉਹਨਾਂ ਨੂੰ ਸਿਲਾ ਤੇ ਮਿਲਣਾ, ਲੇਕਿਨ ਉਹਨਾਂ ਨੇ ਅ, ਮਤਲਬ ਕਿ ਅਪਮਾਨ ਕੀਤਾ।
ਫਿਰ ਹੀ ਨਾ। फिर ऐसे लोगों पे जो है वो विश्वास जो है ना वो करना मुश्किल हो जाता है।
ਹਾਂ, ਇੱਦਾਂ ਦੇ ਲੋਕਾਂ ਤੇ ਫਿਰ ਵਿਸ਼ਵਾਸ ਕਰਨਾ ਵਾਕਈ ਮੁਸ਼ਕਿਲ ਹੋ ਜਾਂਦਾ।
हाँ।
ਤੇ ਇਹ ਵਾਕਈ ਬਹੁਤ ਹੀ ਵਧੀਆ ਸਟੋਰੀ ਸੀਗੀ, ਇਤਿਹਾਸ ਬਾ ਸਟੋਰੀ ਨਹੀਂ, ਇਤਿਹਾਸ। ਸੌਰੀ, ਮੈਂ ਸਾਡੇ ਮੂੰਹੋਂ ਬਾਰ-ਬਾਰ ਸਟੋਰੀ ਨਿਕਲ ਜਾਂਦਾ।
हाँ।
ਲੇਕਿਨ ਇਹ ਇਤਿਹਾਸ ਉਹ ਆ ਪੰਜਾਬ ਦੇ ਸੂਰਮਿਆਂ ਦਾ ਇਤਿਹਾਸ ਆ।
हाँ, बिल्कुल।
ਤੇ ਇਹ ਆਪਾਂ ਜ਼ਰੂਰ ਮਤਲਬ ਕਿ ਆਪਾਂ ਆਪਾਂ ਹੀ ਪੰਜਾਬ ਦੇ ਅ, ਮਤਲਬ ਕਿ ਪੁੱਤ ਆਂ ਤੇ ਆਪਾਂ ਨੂੰ ਆਪਣੇ ਪੰਜਾਬ ਦਾ ਇਤਿਹਾਸ ਪੜ੍ਹਨਾ ਚਾਹੀਦਾ, ਯਾਦ ਹੋਣਾ ਚਾਹੀਦਾ।
हाँ, बिल्कुल। ਹੂੰ।
ਤੇ ਜਿਹੜਾ ਪਰਫੈਕਟ ਇਤਿਹਾਸ ਆ ਉਹ ਹੋਣਾ ਪਤਾ ਹੋਣਾ ਚਾਹੀਦਾ।
ਹੂੰ।
ਸਹੀ ਜਾਣਕਾਰੀ ਅ, ਮਤਲਬ ਕਿ ਬੰਦੇ ਨੂੰ ਅੱਗੇ ਵਧਾਉਂਦੀ ਹੈ ਤੇ ਗਲਤ ਜਾਣ- ਜਾਣਕਾਰੀ ਬੰਦੇ ਨੂੰ ਡੁਬਾ ਦਿੰਦੀ ਹੈ।
ਹਾਂ, ਬਿਲਕੁਲ।
ਤੇ ਪੰਜਾਬ ਦੀ ਵੀ ਸ- ਇਤਿਹਾਸ ਸਹੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਤੇ ਤਾਂ ਕਰਕੇ ਅਸੀਂ ਇਹ ਚੈਨਲ ਬਣਾਇਆ ਸੀਗਾ। ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਬਹੁਤ ਹੀ ਚੰਗੀ ਲੱਗੀ ਹੋਊਗੀ। ਅ, ਦੁੱਲੇ ਭੱਟੀ ਜੀ ਦੀ ਆਪਾਂ ਇਤਿਹਾਸ ਪੜ੍ਹਿਆ, ਅ, ਸੁਣਿਆ ਤੇ ਅ, ਉਹ ਅੱਜ ਵੀ ਅ, ਲੱਖਾਂ ਦਿਲਾਂ 'ਚ ਮਤਲਬ ਕਿ ਅ, ਜ਼ਿੰਦਾ ਨੇ।
ਹਾਂ, ਬਿਲਕੁਲ।
ਦੁੱਲੇ ਭੱਟੀ ਅ, ਜੀ ਦੀ ਮਤਲਬ ਕਿ ਉਹ ਲੋਕ ਯਾਦ ਕਰਦੇ ਨੇ।
ਵੈਸੇ ਸੱਚ ਅ, ਮੈਂ ਬਤਾਊਂ ਤਾਂ ਮੈਨੂੰ ਮੈਨੂੰ ਜਿਹੜਾ ਹੈ ਨਾ ਅ, ਦੁੱਲੇ ਭੱਟੀ ਜੀ ਦੇ ਬਾਰੇ ਵਿੱਚ ਹੁਣ ਹੀ ਪਤਾ ਚੱਲਿਆ।
ਕਰੋੜਾਂ ਦਿਲਾਂ 'ਚ। ਮੈਨੂੰ ਆਪ ਨੂੰ ਹੁਣ ਪਤਾ ਚੱਲਿਆ। ਜੇ ਪਹਿਲੇ ਪਤਾ ਹੁੰਦਾ ਤਾਂ ਅ, ਜਦੋਂ ਲੋਰੀ ਦੀ ਅਸੀਂ ਵੀਡੀਓ ਵੇਖੀ ਸੀ ਉਸ ਟਾਈਮ ਜ਼ਰੂਰ ਗੱਲ ਕਰਨੀ ਸੀਗੀ।
ਹਾਂ, ਬਿਲਕੁਲ।
ਤੇ ਉਸ ਟਾਈਮ ਪਤਾ ਨਹੀਂ ਸੀਗਾ, ਹੁਣ ਪਤਾ ਚੱਲਿਆ। ਚਲੋ ਜੀ, ਕੋਈ ਨਹੀਂ, ਹੁਣ ਆਪਾਂ ਐਵੇਂ ਹੀ ਇਤਿਹਾਸ ਦੇ ਬਾਰੇ ਚ ਪਤਾ ਕਰਦੇ ਜਾਵਾਂਗੇ, ਆਪਾਂ ਐਵੇਂ ਹੀ ਇਤਿਹਾਸ ਦੇ ਇਸ ਇਤਿਹਾਸ ਨੂੰ ਪੜਾਂਗੇ, ਵੇਖਾਂਗੇ, ਸਮਝਾਂਗੇ ਤੇ ਤੁਹਾਡੇ ਨਾਲ ਹੀ ਆ, ਤੁਸੀਂ ਵੀ ਸਾਡੇ ਨਾਲ ਰਲਿਓ ਤੇ ਸਾਡੇ ਚੈਨਲ ਨੂੰ ਫੁੱਲ ਸਪੋਰਟ ਦਿਓ।
ਜੀ।
ਆਪਣੇ ਸਭੀ ਤਮਾਮ ਦੋਸਤਾਂ, ਵੀਰਾਂ ਨੂੰ, ਭੈਣਾਂ ਨੂੰ ਸਾਡਾ ਚੈਨਲ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਫੁੱਲ ਸਪੋਰਟ ਦਿਓ ਤੇ ਅ, ਸਾਡੀ ਵੀਡੀਓਜ਼ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਲਿਖ ਕੇ ਕਮੈਂਟ ਜ਼ਰੂਰ ਕਰਿਓ।
ਜੀ, ਬਿਲਕੁਲ।
ਮਿਲਦੇ ਆ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।